ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਫਿਰ ਨਜਾਇਜ਼ ਮਾਈਨਿੰਗ ਨੂੰ ਲੈ ਕੇ। ਪ੍ਰਸ਼ਾਸਨ ਵੱਲੋਂ ਇੱਕ ਵਾਰ ਫਿਰ ਜਿਹੜਾ ਨਜਾਇਜ਼ ਮਾਈਨਿੰਗ ਨੂੰ ਲੈ ਕੇ ਸ਼ਿਕਾਇਤ ਮਿਲੀ ਸੀਗੀ। ਨਾਲ ਦੀ ਸਕਰੀਨ ਤੇ ਤਸਵੀਰਾਂ ਦਿਖਾ ਰਹੇ ਹਾਂ ਲਗਾਤਾਰ। ਇਹ ਤਸਵੀਰਾਂ ਜਿਹੜੀਆਂ ਹੈਗੀਆਂ ਨਰੋਟ ਜੈਮਲ ਸਿੰਘ ਜਿਹੜਾ ਹੈਗਾ ਭੋਆ ਹਲਕੇ ਦਾ ਹੈਗਾ, ਉਸ ਏਰੀਏ ਦੀਆਂ ਹੈਗੀਆਂ, ਜਿੱਥੇ ਕਹਿੰਦੇ ਨੇ ਕਿ ਇੱਕ ਖੱਡ ਦੇ ਵਿੱਚ ਜਿਹੜੀ ਮਾਈਨਿੰਗ ਕੀਤੀ ਜਾ ਰਹੀ ਸੀ। ਜਦੋਂ ਅਧਿਕਾਰੀਆਂ ਨੂੰ ਇਸ ਬਾਰੇ ਪਤਾ ਲੱਗਦਾ ਤਾਂ ਤੁਰੰਤ ਮੌਕੇ ਦੇ ਜਿਹੜੇ ਅਧਿਕਾਰੀ ਸੀਗੇ, ਚਾਹੇ ਪੁਲਿਸ ਹੋਏ ਚਾਹੇ ਹੋਰ ਅਧਿਕਾਰੀ ਹੋਣ, ਮੌਕੇ ਤੇ ਪਹੁੰਚਦੇ ਨੇ। ਹਾਲੇ ਇਹ ਵੀ ਕਿਹਾ ਜਾ ਰਿਹਾ ਕਿ ਇਸ ਖੱਡ ਦੀ ਔਕਸ਼ਨ ਹੋਈ ਹੈ, ਲੇਕਿਨ ਇਹ ਗੱਲ ਜ਼ਰੂਰ ਕਰਾਂਗੇ, ਜੇਕਰ ਔਕਸ਼ਨ ਹੋਈ ਹੈ ਤੇ ਕਹਿੰਦੇ ਨੇ ਕਿ 3 ਮੀਟਰ ਤੋਂ ਵੱਧ ਜਿਹੜੀ ਮਾਈਨਿੰਗ ਨਹੀਂ ਕੀਤੀ ਜਾ ਸਕਦੀ। ਕਿਤੇ ਨਾ ਕਿਤੇ ਇੱਥੇ ਲੱਗ ਰਿਹਾ ਸੀਗਾ ਕਿ ਜਿਵੇਂ ਮਾਈਨਿੰਗ ਜਿਹੜੀ ਹੈ 3 ਮੀਟਰ ਤੋਂ ਜ਼ਿਆਦਾ ਕੀਤੀ ਹੋਏ। ਅਧਿਕਾਰੀ ਪਹੁੰਚੇ ਨੇ, ਪੁਲਿਸ ਵਾਲੇ ਪਹੁੰਚੇ ਨੇ ਤੇ ਉਹਨਾਂ ਵੱਲ ਜਦੋਂ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਦਾ ਇਹੋ ਕਹਿਣਾ ਸੀਗਾ ਕਿ ਉਹਨਾਂ ਵੱਲੋਂ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਅਵੈਧ ਮਾਈਨਿੰਗ ਹੈਗੀ ਹੈ ਜਾਂ ਫਿਰ ਜਾਇਜ਼ ਹੈਗੀ ਹੈ। ਪਰ ਇੱਥੇ ਗੱਲ ਇਹ ਵੀ ਕਵਾਂਗੇ ਵੀ ਜਿਹੜੇ ਮਾਈਨਿੰਗ ਕਰਨ ਦੇ ਸੀਗੇ, ਕਾਫੀ ਹੱਦ ਤੱਕ ਜਿਹੜੇ ਟਰੱਕ ਡਰਾਈਵਰ ਸੀਗੇ ਜਾਂ ਤਾਂ ਟਰੱਕ ਲੈ ਕੇ ਭੱਜ ਗਏ ਤੇ ਕੁਝ ਜਿਹੜੇ ਮਸ਼ੀਨਰੀ ਟਰੱਕ ਛੱਡ ਕੇ ਉੱਥੋਂ ਫਰਾਰ ਹੋ ਚੁੱਕੇ ਨੇ। ਗੱਲਬਾਤ ਸੁਣਾਉਂਦੇ ਹਾਂ ਅਧਿਕਾਰੀਆਂ ਨਾਲ ਕੀਤੀ ਹੋਈ, ਕੀ ਮਾਮਲਾ ਹੈਗਾ। ਲੇਕਿਨ ਇਹ ਵੀ ਗੱਲ ਜ਼ਰੂਰ ਸੁਣਾਵਾਂਗੇ ਕਿ ਜਿਹੜੇ ਮਾਈਨਿੰਗ ਅਧਿਕਾਰੀ ਹੈ, ਕਹਿੰਦੇ ਨੇ ਕਿਤੇ ਨਾ ਕਿਤੇ ਉਹ ਟਾਲ ਮਟੋਲ ਕਰਦੇ ਹੋਏ ਨਜ਼ਰ ਆਏ ਨੇ। ਉਹਨਾਂ ਨੇ ਹਜੇ ਤੱਕ ਪੁਸ਼ਟੀ ਨਹੀਂ ਕੀਤੀ ਕਿ ਇਹ ਨਜਾਇਜ਼ ਮਾਈਨਿੰਗ ਸੀਗੀ ਜਾਂ ਨਹੀਂ। ਗੱਲਬਾਤ ਸੁਣਾਉਂਦੇ ਹਾਂ ਡਿਪਟੀ ਜਿਹੜੇ ਹੈਗੇ ਆ ਸੁਖਜਿੰਦਰ ਥਾਪਰ ਜੀ ਤੇ ਜਿਹੜੇ ਇੱਕ ਹੋਰ ਅਧਿਕਾਰੀ ਹੈਗੇ, ਉਹਨਾਂ ਨਾਲ ਗੱਲਬਾਤ ਕੀਤੀ, ਕੀ ਮਾਮਲਾ ਹੈਗਾ ਤੇ ਕੀ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਮੈਂ ਨਾਇਬ ਤਹਿਸੀਲਦਾਰ ਜਸਪਾਲ ਸਿੰਘ ਬਾਜਵਾ, ਨਰੋਟ ਜੈਮਲ ਸਿੰਘ।
ਤਹਿਸੀਲ 'ਚ ਬੈਠੇ ਇਨਫੋਰਮੇਸ਼ਨ ਇਹ ਮਿਲੀ ਵੀ ਖੜਖੜਾ ਜਿਹੜਾ ਪਿੰਡ ਆ, ਉੱਥੇ ਇਲੀਗਲ ਮਾਈਨਿੰਗ ਹੋ ਰਹੀ ਆ ਤੇ ਉੱਥੇ ਮੌਕੇ ਦੇ ਉੱਪਰ ਆਪਣੇ ਜਿਹੜੇ ਉੱਚ ਅਧਿਕਾਰੀ ਸਾਹਿਬਾਨ ਨੇ, ਉਹਨਾਂ ਦੇ ਹੁਕਮਾਂ ਨਾਲ ਪੁੱਜੇ ਆ। ਇੱਥੇ ਆਣ ਕੇ ਪਤਾ ਲੱਗਾ ਵੀ ਇਹ ਜਿਹੜੀ ਸਾਈਟ ਆ, ਇਹ ਲੀਗਲ ਆ ਮਾਈਨਿੰਗ। ਜਿਹੜੇ ਅਧਿਕਾਰੀਆਂ ਨੂੰ ਫੋਨ ਵਗੈਰਾ ਹੋਣ ਡਿਆ, ਉਹ ਵੀ ਦੱਸਣ ਡੇ, ਲੇਕਿਨ ਇੱਥੇ ਹਾਲ ਤੱਕ ਪਹੁੰਚੇ ਨਹੀਂ ਆ। ਔਰ ਪਤਾ ਲੱਗਾ ਵੀ ਇੱਥੇ ਐਸਡੀਓ ਜਿਹੜੇ ਮਾਈਨਿੰਗ ਪਹੁੰਚ ਰਹੇ ਆ। ਜਦੋਂ ਪਹੁੰਚਦੇ ਆ ਤੇ ਪਟਵਾਰੀ ਸਾਹਿਬਾਨ ਜਿਹੜੇ ਇਸ ਪਿੰਡ ਦੇ ਨਾਲ ਲਿਆਂਦੇ ਆ, ਤੇ ਸਾਡਾ ਜਿਹੜਾ ਮੇਨ ਕੰਮ ਹੈ, ਉਹ ਅਸੀਂ ਨੰਬਰ ਖਸਰਾ ਟਰੇਸ ਕਰ ਦਾਂਗੇ ਵੀ ਵਾਕਈ ਇਲੀਗਲ ਖੜਦੇ ਹੈਗੇ ਆ। ਧੰਨਵਾਦ।
ਸਰ, ਕਿੰਨੀ ਮਸ਼ੀਨਾਂ ਲੱਗੀ ਪਈ ਹੈ ਤੇ ਕਿੰਨੇ ਟਿੱਪਰ ਹੈ?
ਮਸ਼ੀਨ ਤੇ ਇੱਥੇ ਤੁਹਾਡੇ ਸਾਹਮਣੇ ਖੜੀ ਆ, ਇੱਕ ਹੀ ਮਸ਼ੀਨ ਲੱਗੀ ਹੋਈ ਆ, ਆਪਣੀ ਨਾਰਮਲ ਮਸ਼ੀਨ 3D ਲੱਗੀ ਹੋਈ ਹੈ ਤੇ ਬਾਕੀ ਤਿੰਨ ਕੁ ਟਿੱਪਰਾਂ, ਇੱਕ 'ਚ ਮਟੀਰੀਅਲ ਲੋਡ, ਦੋ ਖਾਲੀ ਹੈ। ਇੱਕ ਸਰਦਾਰ ਜੀ ਡਰਾਈਵਰ ਹੈ, ਉਹ ਆਪਣਾ ਕਾਗਜ਼ ਪੱਤਰ ਵੀ ਦਿਖਾ ਰਿਹਾ ਵੀ ਇਹ ਸਾਨੂੰ ਸਲਿੱਪ ਦਿੰਦੇ ਆ, ਲੇਕਿਨ ਜਿਹੜਾ ਮਾਈਨਿੰਗ ਮਟੀਰੀਅਲ ਆ, ਉਹ ਇੱਥੇ ਪ੍ਰੋਪਰ ਕੰਡਾ ਨਹੀਂ, ਥੋੜਾ ਸਾਈਡ ਤੇ ਜਾ ਕੇ ਅੱਗੇ ਤੋਲ ਕੇ ਤੇ ਉਹ ਜਿਹੜੀ ਮਾਈਨਿੰਗ ਡਿਊਟੀ ਚਾਰਜ ਉਹ ਕਰਦੇ ਆ।
ਤੇ ਦੂਸਰਾ, ਜਿੱਦਾਂ ਕਿ ਇੱਥੇ ਕਾਫੀ ਇਹਨਾਂ ਨੇ ਟੋਏ ਪਾ ਤੇ ਦੇ ਨੇ, ਕਿਆ ਇੰਨੀ ਇਹ ਮਾਈਨਿੰਗ ਕਰ ਸਕਦੇ ਆ?
ਉਹ ਨਹੀਂ, ਉਹ ਤੁਹਾਨੂੰ ਮਾਈਨਿੰਗ ਐਸਡੀਓ ਆਊਗਾ, ਉਹ ਐਜ ਪਰ ਜੋ ਉਹਨਾਂ ਦੀਆਂ ਹਦਾਇਤਾਂ ਹੈਗੀਆਂ ਨੇ ਵੀ ਇੰਨੇ ਇੰਨੇ ਕਰ ਸਕਦੇ, ਉਹ ਦੱਸਣਗੇ ਆਣ ਕੇ ਵੀ ਇਹ ਇੰਨਾ ਇੰਨਾ ਕਰ ਸਕਦੇ ਆ, ਕਿਉਂਕਿ ਉਹਨਾਂ ਕੋਲ ਉਹਨਾਂ ਦੀਆਂ ਹਦਾਇਤਾਂ ਜਿਹੜੀਆਂ ਉਹ ਸਾਡੇ ਰੈਵਨਿਊ ਦੇ ਨੰਬਰ ਖਸਰਾ 'ਚ ਵੀ ਆਹ ਖੱਡ ਦੇ ਸਾਰਾ ਰਿਕਾਰਡ ਮੌਜੂਦ ਹੁੰਦਾ ਜੀ। ਧੰਨਵਾਦ।
ਹਾਂਜੀ ਭਾਜੀ, ਤੁਸੀਂ ਇੱਥੇ ਆਏ ਹੋ, ਇੱਥੇ ਮਾਈਨਿੰਗ ਹੋ ਰਹੀ ਸੀਗੀ ਰਾਵੀ ਦਰਿਆ ਦੇ ਵਿੱਚ, ਕੀ ਕਹਿਣਾ?
ਹਾਂ, ਦੇਖੋ ਬ੍ਰਦਰ, ਇਸ ਤਰ੍ਹਾਂ ਹੈ ਕਿ ਮੈਂ ਇੱਥੇ ਪਹੁੰਚਿਆ ਜਿੱਥੇ ਮਾਈਨਿੰਗ ਹੋ ਰਹੀ ਸੀਗੀ। ਬਾਕੀ ਇਹਦੇ ਬਾਰੇ ਜਿਹੜੀ ਹੋਰ ਜਾਣਕਾਰੀ ਹੈਗੀ ਹੈ, ਉਹ ਸੰਬੰਧਿਤ ਮਹਿਕਮਾ ਦੇ ਸਕਦਾ ਹੈ। ਮੈਂ ਤਾਂ ਸਿਰਫ ਇਸ ਵਾਸਤੇ ਆਇਆ ਵੀ ਇੱਥੇ ਕੋਈ ਇਲੀਗਲ ਮਾਈਨਿੰਗ ਤਾਂ ਨਹੀਂ ਹੋ ਰਹੀ। ਬਾਕੀ ਜੇ ਇਹਦੇ ਬਾਰੇ, ਖੱਡ ਦੇ ਬਾਰੇ ਜਿਹੜੀ ਚਾਨਣਾ ਹੈ, ਉਹ ਜ਼ਿਆਦਾਤਰ ਉਹੀ ਪਾ ਸਕਦੇ ਨੇ।
ਇਹ ਕਿਹੜੀ ਖੱਡ ਹੈਗੀ ਸਰ?
ਇਹ ਪੈ ਜਾਂਦਾ ਜੀ ਆਪਣਾ ਖੜਖੜਾ।
ਤੇ ਕਿੰਨੀਆਂ ਗੱਡੀਆਂ ਇੱਥੇ ਮੌਕੇ ਤੇ ਲੱਗੀ ਦੀਆਂ ਸੀਗੀਆਂ ਔਰ ਜੇਸੀਬੀ?
ਔਰ ਇਹ ਜਿਸ ਤਰ੍ਹਾਂ ਕਿ ਆ ਤਿੰਨ ਟਿੱਪਰ ਉੱਧਰ ਲੱਗੇ ਆ, ਇੱਕ ਜੇਸੀਬੀ ਲੱਗੀ ਹੈ, ਇਸ ਤਰ੍ਹਾਂ ਹੀ ਇੱਧਰ ਇੱਕ ਟਿੱਪਰ ਤੇ ਜੇਸੀਬੀ ਵਗੈਰਾ ਲੱਗੀ ਹੈ। ਸੋ ਕਹਿਣ ਤੋਂ ਭਾਵ ਇਹ ਹੈਗਾ ਕਿ ਇਸ ਬਾਰੇ ਤੁਹਾਨੂੰ ਪੁਖਤਾ ਜਾਣਕਾਰੀ ਜਿਹੜੀ ਹੈ, ਉਹ ਮਾਈਨਿੰਗ ਡਿਪਾਰਟਮੈਂਟ ਦੇ ਅਧਿਕਾਰੀ ਹੀ ਦੇ ਸਕਦੇ ਨੇ ਔਰ ਉਹਨਾਂ ਨੂੰ ਚੱਲਣ ਤੋਂ ਪਹਿਲਾਂ ਉਹਨਾਂ ਨੂੰ ਮੈਂ ਇਨਫੋਰਮ ਕਰ ਦਿੱਤਾ ਸੀਗਾ। Thank you very much.